ਉਹ ਆਪਣੀ ਬੁਲੰਦ ਆਵਾਜ਼ ਦੇ ਨਾਲ ਉੱਥੇ ਪਹੁੰਚ ਕੇ ਲੋਕਾਂ ਦੀ ਆਵਾਜ਼ ਬਣ ਕੇ ਕੇਂਦਰ ਦੀ ਏਡੀ ਵੱਡੀ ਜਿਹੜੀ ਫਿਰਕਾ ਵਾਧੂ ਸੋਚ ਵਾਲੀ ਜਿਹੜੀ ਬੀਜੇਪੀ ਪਾਰਟੀ ਹੈ, ਇਹਦੇ ਨਾਲ ਲੜਨ ਦਾ ਕੰਮ ਕਰਦੇ ਨੇ।
ਜੀ ਜੀ ਜੀ
ਸੇਮ ਉਸੇ ਹੀ ਤਰਜ਼ ਦੇ ਉੱਤੇ ਸਾਡੇ ਪੰਜਾਬ ਦੀ ਲੀਡਰਸ਼ਿਪ ਹੈ, ਚਾਹੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਨੇ। ਤੁਸੀਂ ਅਕਸਰ ਵੇਖਿਆ ਹੋਣਾ ਨੇ ਵੀ ਜੇ ਉਹ ਸਵੇਰੇ ਦਿੱਲੀ ਹੁੰਦੇ ਨੇ ਤੇ ਸ਼ਾਮ ਨੂੰ ਪੰਜਾਬ ਹੁੰਦੇ ਨੇ। ਪੰਜਾਬ ਦਾ ਕੋਈ ਐਸਾ ਜ਼ਿਲ੍ਹਾ ਨਹੀਂ, ਕੋਈ ਐਸੀ ਵਿਧਾਨ ਸਭਾ ਨਹੀਂ, ਕੋਈ ਐਸਾ ਬਲਾਕ ਨਹੀਂ ਜਿੱਥੇ ਵੜਿੰਗ ਸਾਹਿਬ ਨੇ ਜਾ ਕੇ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਨਾ ਕੀਤਾ ਹੋਵੇ ਜਾਂ ਜਿਹੜੀਆਂ ਕੇਂਦਰ ਜਾਂ ਸੂਬੇ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਨੇ ਉਹਨਾਂ ਦਾ ਜਵਾਬ ਨਾ ਦਿੱਤਾ ਹੋਵੇ।
ਜੀ।
ਚਾਹੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਵਿਧਾਨ ਸਭਾ ਦੇ ਅੰਦਰ ਤੁਸੀਂ ਵੇਖਿਆ ਕਿ ਇਸ ਤਰੀਕੇ ਦੇ ਨਾਲ ਜ਼ਬਰਦਸਤ ਤਰੀਕੇ ਦੇ ਨਾਲ ਲੜਾਈ ਲੜ ਰਹੇ ਔਰ ਇੱਥੋਂ ਤੱਕ ਕਿ ਸਾਡੇ ਪਾਰਟੀ ਦੇ ਜਿੰਨੀ ਵੀ ਲੀਡਰਸ਼ਿਪ ਹੈ, ਸੀਨੀਅਰ ਲੀਡਰਸ਼ਿਪ ਵੀ ਔਰ ਸਾਡੇ ਵਰਗੇ ਜਿਹੜੇ ਜੂਨੀਅਰ ਆ, ਅਸੀਂ ਵੀ ਸਾਰੇ ਵਰਕਰ ਆ, ਅਸੀਂ ਜਿੰਨੇ ਅਸੀਂ ਵੀ ਹਮੇਸ਼ਾ ਜਿਹੜੀ ਕਾਂਗਰਸ ਪਾਰਟੀ ਦੀ ਲੜਾਈ ਬੜੀ ਮਜ਼ਬੂਤੀ ਦੇ ਨਾਲ ਲੜ ਰਹੇ ਹਾਂ।
ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਇਸ ਵੇਲੇ ਅਸੀਂ ਕਾਂਗਰਸ ਦਫ਼ਤਰ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਕਾਂਗਰਸ ਦੇ ਮੁੱਖ ਬੁਲਾਰੇ ਅਤੇ ਤਰਨਤਾਰਨ ਜਿਮਨੀ ਚੋਣ ਦੇ ਲਈ ਇੱਥੋਂ ਅਬਜ਼ਰਵਰ ਅਬਜ਼ਰਵਰ ਨੇ ਜਿਹੜੇ ਜਸਕਰਨ ਸਿੰਘ ਕਾਹਲੋਂ ਮੌਜੂਦ ਨੇ, ਤਾਂ ਸਾਰੇ ਸਵਾਲ ਜਵਾਬ ਉਹਨਾਂ ਨਾਲ ਕਰਾਂਗੇ। ਆਓ ਆਪਾਂ ਗੱਲਬਾਤ ਕਰਦੇ ਹਾਂ ਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦਾ ਅਖਾੜਾ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਉਹ ਭਖਿਆ ਹੋਇਆ ਹੈ ਅਤੇ ਸਾਰੀਆਂ ਹੀ ਪਾਰਟੀਆਂ ਆਪੋ ਆਪਣਾ ਜਿਹੜਾ ਚੋਣ ਪ੍ਰਚਾਰ ਇੱਥੇ ਜਿਹੜਾ ਤੇਜ਼ ਕਰ ਚੁੱਕੀਆਂ ਨੇ ਤੇ ਪਿੰਡੋਂ ਪਿੰਡੀ ਜਾ ਕੇ ਲੋਕ ਜਿਹੜੇ ਨੇ ਲੋਕਾਂ ਨੂੰ ਸਾਰੀਆਂ ਹੀ ਪਾਰਟੀਆਂ ਆਪੋ ਆਪਣੇ ਪਾਰਟੀ ਦੇ ਕੰਮਾਂ ਬਾਰੇ ਜਿਹੜੇ ਦੱਸ ਰਹੀਆਂ ਨੇ। ਜਿਮਨੀ ਚੋਣ ਦਾ ਅਖਾੜਾ ਪੂਰੇ ਪੀਕ ਤੇ ਹੈ ਤੇ ਸਾਡੇ ਨਾਲ ਜਸਕਰਨ ਸਿੰਘ ਕਾਹਲੋਂ ਜੀ ਮੌਜੂਦ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਤਾਂ ਜਸਕਰਨ ਸਿੰਘ ਕਾਹਲੋਂ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕਾਹਲੋਂ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ।
ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਿਵੇਂ ਦਾ ਚੋਣ ਪ੍ਰਚਾਰ ਚੱਲ ਰਿਹਾ ਫਿਰ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ, ਸਭ ਤੋਂ ਪਹਿਲਾਂ ਇਹ ਜ਼ਰੂਰ ਦੱਸਿਓ।
ਪਹਿਲੀ ਗੱਲ ਤੇ ਇਹ ਹੈ ਕਿ ਇਸ ਤਰਨਤਾਰਨ ਦੀ ਜਿਹੜੀ ਧਰਤੀ ਹੈ, ਇਹਦੇ ਉੱਤੇ ਕਾਂਗਰਸ ਪਾਰਟੀ ਨੂੰ ਸਾਡੀ ਆਸ ਉਮੀਦ ਤੋਂ ਵੱਧ ਪਿਆਰ ਮਿਲ ਰਿਹਾ, ਵੱਧ ਲੋਕਾਂ ਦੇ ਵਿੱਚ ਸਾਨੂੰ ਜਿਹੜਾ ਉਹ ਰਿਸਪੌਂਸ ਮਿਲ ਰਿਹਾ।
ਜੀ ਜੀ ਜੀ।
ਕਿਉਂ ਮਿਲ ਰਿਹਾ? ਕਿਉਂਕਿ ਲੋਕ ਤਰਸਦ ਨੇ, ਹਾਹਾਕਾਰ ਮਚੀ ਪਈ ਹੈ, ਲੋਕ ਡਰੇ ਬੈਠੇ ਸੀ, ਸਹਿਮੇ ਬੈਠੇ ਸੀ, ਲੋਕਾਂ ਨੂੰ ਲੋਕਾਂ ਨੇ ਉਮੀਦ ਹੀ ਛੱਡਤੀ ਸੀਗੀ ਵੀ ਇਸ ਪੰਜ ਸਾਲ ਦੇ ਵਿੱਚ ਕੁਝ ਹੋ ਸਕਦਾ ਹੈ।
ਜੀ ਜੀ
ਚਲੋ ਉਹ ਬੜੀ ਦੁਖਦਾਇਕ ਘਟਨਾ ਹੈ ਕਿ ਇੱਥੋਂ ਦੇ ਜਿਹੜੇ ਵਿਧਾਇਕ ਸੀਗੇ ਸਾਬਕਾ ਡਾਕਟਰ ਸੋਹਲ ਸਾਹਿਬ, ਕਸ਼ਮੀਰ ਸਿੰਘ ਸੋਹਲ ਜੀ, ਉਹਨਾਂ ਦੀ ਡੈਥ ਹੋ ਗਈ ਤੇ ਇਹ ਸੀਟ ਦੇ ਉੱਤੇ ਜਿਮਨੀ ਚੋਣ ਆ ਗਈ। ਉਹ ਇੱਕ ਦੁਖਦਾਇਕ ਘਟਨਾ ਹੈ, ਚਲੋ ਮੈਂ ਉਹਦਾ ਜ਼ਿਕਰ ਨਹੀਂ ਕਰਦਾ, ਪਰ ਫਿਰ ਵੀ ਕਿਉਂਕਿ ਚਲੋ ਜਦੋਂ ਚੋਣ ਆ ਗਈ ਤਾਂ ਲੋਕਾਂ ਨੂੰ ਇੱਕ ਆਸ ਉਮੀਦ ਜਾਗ ਪਈ, ਆਸ ਉਮੀਦ ਜਾਗ ਪਈ ਤੇ ਸਭ ਤੋਂ ਵੱਧ ਇਸ ਸਮੇਂ ਭਾਵੇਂ ਕਿ ਹਲਕੇ ਨੂੰ ਪੰਥਕ ਹਲਕਾ ਕਿਹਾ ਜਾਂਦਾ, ਪਰ ਸਭ ਤੋਂ ਵੱਧ ਜੇਕਰ ਕੋਈ ਚੰਗਾ ਰਿਸਪੌਂਸ ਕਿਸੇ ਨੂੰ ਮਿਲ ਰਿਹਾ, ਜੇ ਕਿਸੇ ਤੇ ਕੋਈ ਭਰੋਸਾ ਜਤਾ ਰਿਹਾ, ਤੇ ਉਹ ਵਾਹਦ ਇੱਕ ਪਾਰਟੀ ਹੈ, ਉਹ ਹੈ ਕਾਂਗਰਸ ਪਾਰਟੀ।
ਜੀ। ਕਾਹਲੋਂ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿਉਂਕਿ ਕਾਂਗਰਸ ਪਾਰਟੀ ਦੇ ਵੱਲੋਂ ਵੀ ਪੱਖ ਲੋਕਾਂ ਤੱਕ ਜਾਣਾ ਬਹੁਤ ਜ਼ਰੂਰੀ ਹੈ।
ਜੀ।
ਜਿਹੜਾ ਪ੍ਰਚਾਰ ਹੁਣ ਕਾਂਗਰਸ ਪਾਰਟੀ ਦੇ ਖਿਲਾਫ ਸਾਰੀਆਂ ਪਾਰਟੀਆਂ ਦੇ ਵੱਲੋਂ ਵਿੱਢਿਆ ਜਾ ਰਿਹਾ, ਉਹ ਪ੍ਰਚਾਰ ਦੇ ਇੱਕ ਦੋ ਸਵਾਲ ਨੇ ਮੈਂ ਇਕੱਠੇ ਕਰ ਲੈਣੇ ਤੇ ਮੈਨੂੰ ਪੂਰਾ ਉਮੀਦ ਹੈ ਕਿ ਤੁਸੀਂ ਵੱਖ-ਵੱਖ ਸਵਾਲਾਂ ਦੇ ਜਵਾਬ ਮੈਨੂੰ ਪਤਾ ਵਿਸਤਾਰ ਦੇ ਨਾਲ ਜਿਹੜਾ ਉਹ ਦੇ ਦੇਣੇ ਆ।
ਜੀ।
ਸੁਖਬੀਰ ਸਿੰਘ ਬਾਦਲ ਜੀ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਸਟੇਜਾਂ ਤੋਂ ਹੁਣ ਇੱਕ ਨਵਾਂ ਨਾਅਰਾ ਵੀ ਦੇ ਰਹੇ ਨੇ। ਉਹ ਕਾਂਗਰਸ ਦੇ ਉਮੀਦਵਾਰ ਨੂੰ ਘੇਰ ਘੇਰ ਰਹੇ ਨੇ ਕਿ ਇਹਨਾਂ ਦੇ ਵੱਡਿਆਂ ਨੇ ਜੇਲ੍ਹਾਂ ਕੱਟੀਆਂ, ਸਾਰਿਆਂ ਨੂੰ ਪਤਾ ਕਿਉਂ ਕੱਟੀਆਂ। ਦੂਜਾ, ਉੱਨੀ ਸੌ ਚੁਰਾਸੀ ਦੇ ਵਿੱਚ ਲੈ ਕੇ ਜੋ ਕਾਂਗਰਸ ਨੂੰ ਘੇਰਿਆ ਜਾਂਦਾ ਡਿਬੇਟਾਂ ਦੇ ਵਿੱਚ ਵੀ, ਉਹ ਹੀ ਇੱਕ ਅਹਿਮ ਜਿਹੜਾ ਸਵਾਲ ਹੈ। ਮੈਂ ਚਾਹਾਂਗਾ ਵਾਰੀ-ਵਾਰੀ ਇਹਨਾਂ ਤੇ ਥੋੜਾ ਵਿਸਥਾਰ ਨਾਲ ਲੋਕਾਂ ਤੱਕ ਕਾਂਗਰਸ ਪਾਰਟੀ ਵੱਲੋਂ ਬੋਲਦੇ ਹੋਏ ਤੁਸੀਂ ਮੁੱਖ ਬੁਲਾਰੇ ਹੋ, ਜ਼ਰੂਰ ਦੱਸਿਓ ਜੀ।
ਤੁਸੀਂ ਜਿਹੜੇ ਸਵਾਲ ਕੀਤੇ ਨੇ, ਮੈਂ ਸਮਝਦਾ ਕਿ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਕਾਂਗਰਸ ਪਾਰਟੀ ਲਈ ਵੀ ਬਹੁਤ ਜ਼ਰੂਰੀ ਹੈ।
ਜੀ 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 ਜੀ
ਕਾਰਨ ਕੀ ਹੈ ਕਿ ਕਾਂਗਰਸ ਇੱਕ ਧਰਮ ਨਿਰਪੱਖ ਪਾਰਟੀ ਹੈ ਔਰ ਅਸੀਂ ਹਮੇਸ਼ਾ ਲੋਕਾਂ ਦੀ, ਲੋਕਤੰਤਰ ਦੀ, ਸੰਵਿਧਾਨ ਦੀ ਗੱਲ ਕੀਤੀ ਹੈ। ਅਸੀਂ ਲੋਕਤੰਤਰ ਤੇ ਵਿਸ਼ਵਾਸ ਕਰਨ ਵਾਲੇ ਲੋਕ ਹਾਂ, ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੇ ਲੋਕ ਨਹੀਂ ਅਸੀਂ। ਸਾਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਨੂੰ ਵੀ ਤੁਸੀਂ ਅਕਸਰ ਵੇਖਿਆ ਹੋਣਾ ਕਿ ਜਿੱਥੇ ਵੀ ਕਿਤੇ ਲੋਕਾਂ ਦੇ ਹੱਕ ਹਕੂਕਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੋਕਾਂ ਨੂੰ ਜਿਹੜਾ ਦਬਾਇਆ ਜਾਂਦਾ, ਸਪਰੈਸ ਕੀਤਾ ਜਾਂਦਾ ਹੈ, ਉਹ ਆਪਣੀ ਬੁਲੰਦ ਆਵਾਜ਼ ਦੇ ਨਾਲ ਉੱਥੇ ਪਹੁੰਚ ਕੇ ਲੋਕਾਂ ਦੀ ਆਵਾਜ਼ ਬਣ ਕੇ ਕੇਂਦਰ ਦੀ ਏਡੀ ਵੱਡੀ ਜਿਹੜੀ ਫਿਰਕਾਵਾਦੂ ਸੋਚ ਵਾਲੀ ਜਿਹੜੀ ਬੀਜੇਪੀ ਪਾਰਟੀ ਹੈ, ਇਹਦੇ ਨਾਲ ਲੜਨ ਦਾ ਕੰਮ ਕਰਦੇ ਨੇ। ਸੇਮ ਉਸੇ ਹੀ ਤਰਜ਼ ਦੇ ਉੱਤੇ ਸਾਡੇ ਪੰਜਾਬ ਦੀ ਲੀਡਰਸ਼ਿਪ ਹੈ, ਚਾਹੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਨੇ। ਤੁਸੀਂ ਅਕਸਰ ਵੇਖਿਆ ਹੋਣਾ ਨੇ ਵੀ ਜੇ ਉਹ ਸਵੇਰੇ ਦਿੱਲੀ ਹੁੰਦੇ ਨੇ ਤੇ ਸ਼ਾਮ ਨੂੰ ਪੰਜਾਬ ਹੁੰਦੇ ਨੇ। ਪੰਜਾਬ ਦਾ ਕੋਈ ਐਸਾ ਜ਼ਿਲ੍ਹਾ ਨਹੀਂ, ਕੋਈ ਐਸੀ ਵਿਧਾਨ ਸਭਾ ਨਹੀਂ, ਕੋਈ ਐਸਾ ਬਲਾਕ ਨਹੀਂ ਜਿੱਥੇ ਵੜਿੰਗ ਸਾਹਿਬ ਨੇ ਜਾ ਕੇ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਨਾ ਕੀਤਾ ਹੋਵੇ ਜਾਂ ਜਿਹੜੀਆਂ ਕੇਂਦਰ ਜਾਂ ਸੂਬੇ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਨੇ ਉਹਨਾਂ ਦਾ ਜਵਾਬ ਨਾ ਦਿੱਤਾ ਹੋਵੇ। ਚਾਹੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਵਿਧਾਨ ਸਭਾ ਦੇ ਅੰਦਰ ਤੁਸੀਂ ਵੇਖਿਆ ਕਿ ਇਸ ਤਰੀਕੇ ਦੇ ਨਾਲ, ਜ਼ਬਰਦਸਤ ਤਰੀਕੇ ਦੇ ਨਾਲ ਲੜਾਈ ਲੜ ਰਹੇ, ਔਰ ਇੱਥੋਂ ਤੱਕ ਕਿ ਸਾਡੇ ਪਾਰਟੀ ਦੇ ਜਿੰਨੀ ਵੀ ਲੀਡਰਸ਼ਿਪ ਹੈ, ਸੀਨੀਅਰ ਲੀਡਰਸ਼ਿਪ ਵੀ ਔਰ ਸਾਡੇ ਵਰਗੇ ਜਿਹੜੇ ਜੂਨੀਅਰ ਆ, ਅਸੀਂ ਵੀ ਸਾਰੇ ਵਰਕਰ ਆ, ਅਸੀਂ ਜਿੰਨੇ, ਅਸੀਂ ਵੀ ਹਮੇਸ਼ਾ ਜਿਹੜੀ ਕਾਂਗਰਸ ਪਾਰਟੀ ਦੀ ਲੜਾਈ ਬੜੀ ਮਜ਼ਬੂਤੀ ਦੇ ਨਾਲ ਲੜ ਰਹੇ ਹਾਂ। ਹੁਣ ਤੁਹਾਡਾ ਸਵਾਲ ਹੈ, ਤੁਸੀਂ ਸੁਖਬੀਰ ਸਿੰਘ ਬਾਦਲ ਹੋਣਾ ਦਾ ਜ਼ਿਕਰ ਕੀਤਾ। ਦੇਖੋ, ਸੁਖਬੀਰ ਸਿੰਘ ਬਾਦਲ ਹੋਣਾ ਨੂੰ ਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਸ ਮੰਚ ਦੇ ਉੱਤੇ ਏਡੀ ਵੱਡੀ ਭੁੱਲ ਕਰਨ ਤੋਂ ਬਾਅਦ ਤਰਨਤਾਰਨ ਦੇ ਵਿੱਚ ਉਹਨਾਂ ਨੂੰ ਆਉਣਾ ਹੀ ਨਹੀਂ ਚਾਹੀਦਾ। ਕਿਉਂ ਨਹੀਂ ਸੀ ਆਉਣਾ ਚਾਹੀਦਾ? ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਉਮੀਦਵਾਰ ਹੈ ਸ਼੍ਰੋਮਣੀ ਅਕਾਲੀ ਦਲ ਦਾ, ਬੇਸ਼ੱਕ ਉਹਨੂੰ ਇਹ ਕਹਿਣ ਕਿ ਧਰਮੀ ਫੌਜੀ ਪਰਿਵਾਰ, ਧਰਮੀ ਫੌਜੀ ਪਰਿਵਾਰ, ਫਿਰ ਧਰਮੀ ਫੌਜੀ ਪਰਿਵਾਰ ਤੇ ਉੱਨੀ ਸੌ ਚੁਰਾਸੀ ਪਚਾਸੀ ਤੋਂ ਲੈ ਕੇ ਅੱਜ ਤੱਕ ਤੇ ਯਾਦ ਨਹੀਂ ਆਈ ਸਾਨੂੰ ਧਰਮੀ ਫੌਜੀ ਪਰਿਵਾਰ ਦੀ ਚਾਲੀ ਸਾਲਾਂ ਦੇ ਵਿੱਚ। ਅੱਜ ਸਾਨੂੰ ਉਸ ਧਰਮੀ ਫੌਜੀ ਪਰਿਵਾਰ ਦੀ ਯਾਦ ਆ ਗਈ। ਪਹਿਲਾਂ ਕਿਉਂ ਹਰਮੀਤ ਸਾਨੂੰ ਇਥੋਂ ਇਲੈਕਸ਼ਨ ਲੜਾਉਂਦੇ ਰਹੇ, ਅੱਜ ਕਿਉਂ ਯਾਦ ਆ ਗਈ ਉਸ ਧਰਮੀ ਫੌਜੀ ਪਰਿਵਾਰ ਦੀ? ਦੂਸਰਾ ਸਵਾਲ, ਉਸ ਧਰਮੀ ਫੌਜੀ ਪਰਿਵਾਰ ਦੇ ਪਿੱਛੇ ਇੱਕ ਹੋਰ ਪਰਿਵਾਰ ਹੈ। ਤੁਹਾਨੂੰ ਪਤਾ ਮੈਂ ਕਿਹਦਾ ਜ਼ਿਕਰ ਕਰ ਰਿਹਾ? ਮੈਂ ਜ਼ਿਕਰ ਕਰ ਰਿਹਾ ਉਸ ਵਿਅਕਤੀ ਦਾ, ਅੰਮ੍ਰਿਤਪਾਲ ਸਿੰਘ ਬਾਠ ਦਾ, ਜਿਹਨੂੰ ਤੁਹਾਡੇ ਮਾਰਫਤ ਹੀ ਅਸੀਂ ਪਹਿਲਾਂ ਚੈਨਲਾਂ ਦੇ ਮਾਰਫਤ ਹੀ ਅਸੀਂ ਸੁਣਿਆ, ਚੈਨਲਾਂ ਦੇ ਮਾਰਫਤ ਹੀ ਅਸੀਂ ਵੇਖਿਆ ਵੀ ਉਹ ਇੱਕ ਗੈਂਗਸਟਰ ਹੈ। ਔਰ ਉਹ ਗੈਂਗਸਟਰ ਕੌਣ ਹੈ? ਜਿਹੜੇ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦਾ ਜਵਾਈ ਹੈ।
ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇ ਕੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਇਹ ਇੰਨੀ ਹਿੰਮਤ ਆ ਕਿੱਥੋਂ ਜਾਂਦੀ ਹੈ ਕਿ ਉਹ ਮੰਚ ਦੇ ਉੱਤੇ ਖੜੇ ਹੋ ਕੇ ਤੇ ਦੂਜੀਆਂ ਪਾਰਟੀਆਂ ਨੂੰ ਸਵਾਲ ਕਰਨ? ਕੀ ਸ਼ਰਮ ਦੇ ਨਾਲ ਸਿਰ ਨਹੀਂ ਝੁਕ ਜਾਂਦਾ ਇੱਕ ਪੰਥਕ ਪਾਰਟੀ ਦੇ ਪ੍ਰਧਾਨ ਦਾ ਕਿ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇ ਕੇ ਔਰ ਉਸ ਵਿਅਕਤੀ ਦੇ ਉੱਤੇ ਅਸੀਂ ਸਵਾਲ ਚੁੱਕੋ? ਆ ਕਰਨਵੀਰ ਸਿੰਘ ਬੁਰਜ ਦੀ ਗੱਲ ਕਰ ਰਹੇ ਆ ਨਾ ਕਿ ਇਹਦੇ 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 ਵੱਡਿਆਂ ਵਡੇਰਿਆਂ ਜੇਲ੍ਹਾਂ ਕੱਟੀਆਂ। ਮੈਂ ਦੱਸਦਾ ਇਹਦੇ ਵੱਡਿਆਂ ਵਡੇਰਿਆਂ ਜੇਲ੍ਹਾਂ ਕਿਉਂ ਕੱਟੀਆਂ। ਉੱਨੀ ਸੌ ਵੀਹ ਦੇ ਵਿੱਚ ਗੁਰਦੁਆਰਾ ਐਕਟ ਬਣਿਆ ਔਰ ਉਸ ਤੋਂ ਪਹਿਲਾਂ ਦਰਬਾਰ ਸਾਹਿਬ ਦੀ ਇੱਕ ਕਮੇਟੀ ਹੁੰਦੀ ਸੀ, ਇੱਕੀ ਮੈਂਬਰੀ ਕਮੇਟੀ। ਉਸ ਇੱਕੀ ਮੈਂਬਰੀ ਕਮੇਟੀ ਦੇ ਮੁਖੀ ਇਸ ਉਮੀਦਵਾਰ ਦੇ ਪੜਦਾਦਾ ਜੀ ਹੁੰਦੇ ਸੀ, ਸਰਦਾਰ ਜਵਾਹਰ ਸਿੰਘ ਬੁਰਜ। ਗੁਰੂ ਰਾਮਦਾਸ ਸਰਾਂ ਦੀ ਉਸਾਰੀ ਕਰਨਵੀਰ ਸਿੰਘ ਬੁਰਜ ਦੇ ਪੜਦਾਦਾ ਜੀ ਨੇ ਕਰਵਾਈ ਔਰ ਉਸ ਸਮੇਂ ਜਿਸ ਤਰੀਕੇ ਦੀਆਂ ਕ੍ਰਿਤੀਆਂ ਜਿਹੜੀਆਂ ਨੇ ਉਹ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੋ ਰਹੀਆਂ ਸੀ, ਉਹਨਾਂ ਨੂੰ ਰੋਕਣ ਲਈ ਸੰਘਰਸ਼ ਕਰਦੇ ਹੋਇਆਂ ਜਵਾਹਰ ਸਿੰਘ ਬੁਰਜ ਹੋਣਾ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰੀ ਦੇ ਦੌਰਾਨ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਹ ਸੀ ਇਹਨਾਂ ਦਾ ਪਿਛੋਕੜ, ਇਹਨਾਂ ਦੇ ਪੜਦਾਦਾ ਜੀ ਦਾ। ਦਾਦਾ ਜੀ ਲਗਾਤਾਰ ਲੋਕ ਸੇਵਾ ਦੇ ਵਿੱਚ ਰਹੇ ਇਹਨਾਂ ਦੇ, ਸਰਦਾਰ ਅਜੀਤ ਸਿੰਘ। ਉਹ ਪੱਚੀ ਸਾਲ ਤੱਕ ਲਗਾਤਾਰ ਜਿਹੜਾ ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਰਹੇ ਜਾਂ ਸਿਆਸੀ ਰੂਪ ਦੇ ਵਿੱਚ ਐਕਟਿਵ ਰਹੇ। ਇਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਸਮਾਜਿਕ ਤੌਰ ਦੇ ਉੱਤੇ ਔਰ ਸਿਆਸੀ ਰੂਪ ਦੇ ਵਿੱਚ ਲਗਾਤਾਰ ਇੱਥੋਂ ਐਕਟਿਵ ਰਹੇ ਨੇ। ਕਰਨਵੀਰ ਸਿੰਘ ਬੁਰਜ ਇੱਕ ਸ਼ਰੀਫ ਲੜਕਾ, ਇੱਕ ਮੁੰਡਾ ਜਿਹਨੂੰ ਕਾਂਗਰਸ ਪਾਰਟੀ ਨੇ ਇੱਕ ਵਰਕਰ ਨੂੰ ਟਿਕਟ ਦਿੱਤੀ ਹੈ। ਤਕਲੀਫ ਇਹ ਹੋ ਰਹੀ ਹੈ ਕਿ ਕਾਂਗਰਸ ਪਾਰਟੀ ਨੂੰ ਜਿਸ ਤਰੀਕੇ ਦਾ ਰਿਸਪਾਂਸ ਮਿਲ ਰਿਹਾ, ਅੱਜ ਕੱਲ੍ਹ ਤੇ ਟੈਕਨੋਲੋਜੀ ਦਾ ਜ਼ਮਾਨਾ ਹੈ, ਸਰਵੇ ਸਾਰੀਆਂ ਕੰਪਨੀਆਂ ਹਫ਼ਤੇ ਹਫ਼ਤੇ ਦੋ ਚੋ ਚਾਰ ਚਾਰ ਦਿਨਾਂ ਤੇ ਕਰਾਉਂਦੀਆਂ ਨੇ ਸਾਰੀਆਂ ਪਾਰਟੀਆਂ। ਸੁਖਬੀਰ ਸਿੰਘ ਬਾਦਲ ਵੀ ਆਪਣੇ ਆਪ ਨੂੰ ਬੜਾ ਟੈਕਨੀਕਲ ਆਦਮੀ ਮੰਨਦੇ ਨੇ, ਉਹਨਾਂ ਨੇ ਵੀ ਸਰਵੇ ਕਰਾ ਲਿਆ ਹੋਣਾ, ਉਹਨਾਂ ਨੂੰ ਪਤਾ ਹੈ ਕਿ ਗਰਾਊਂਡ ਜਿਹੜੀ ਹੈ ਖਿਸਕ ਚੁੱਕੀ ਹੈ। ਹੁਣ ਸਿਵਾਏ ਇਲਜ਼ਾਮ ਤਰਾਸ਼ੀਆਂ ਤੋਂ ਹੋਰ ਕੋਈ ਗੱਲ ਸੂਤਰ ਨਹੀਂ ਆਉਣੀ, ਇਸ ਕਰਕੇ ਉਹ ਹੁਣ ਕਿਰਦਾਰ ਕੁਸ਼ੀ ਤੇ ਉਤਰ ਆਏ ਨੇ, ਕਿਉਂਕਿ ਉਹਨਾਂ ਦੇ ਆਪਣੇ ਉਮੀਦਵਾਰ, ਅਸੀਂ ਸਾਡਾ ਸਤਿਕਾਰ ਹੈ, ਅਸੀਂ ਅਸੀਂ ਉਸ ਮਾਤਾ ਦਾ ਸਤਿਕਾਰ ਕਰਦੇ ਹਾਂ ਜਿਹੜੀ ਚੋਣ ਲੜ ਰਹੀ ਹੈ। ਸਾਨੂੰ ਨਿੱਜੀ ਰੂਪ ਦੇ ਵਿੱਚ ਮੈਂ ਉੱਤੇ ਕਟਾਕਸ਼ ਨਹੀਂ ਕੋਈ ਕਰ ਰਿਹਾ, ਪਰ ਕਿਉਂਕਿ ਉਹਦਾ ਜਿਹੜਾ ਜਵਾਈ ਹੈ ਉਹ ਲਗਾਤਾਰ ਲੋਕਾਂ ਨੂੰ ਟੈਲੀਫੋਨ ਕਰਕੇ ਧਮਕੀਆਂ ਦੇ ਰਿਹਾ, ਸਾਡਾ ਸਵਾਲ ਉਹਦੇ ਉੱਤੇ ਹੈ।
ਕੌਂਸਲਰ ਵੀ ਇਕੱਠੇ ਹੋਏ ਇਸ ਗੱਲ ਤੇ, ਉਹ ਕਹਿੰਦੇ ਵੀ ਰਾਜਾ ਵੜਿੰਗ ਜੀ ਜਾਂ ਉਹਨਾਂ ਦੀ ਪਾਰਟੀ ਦੱਸੇ ਵੀ ਅਸੀਂ ਕਿਉਂ, ਕਿੱਥੋਂ, ਕਿਹੜੇ ਵੇਲੇ ਉਹਨਾਂ ਦੇ ਕੋਲੋਂ ਪੈਸੇ ਲਏ, ਜੋ ਵੀ ਇਲਜ਼ਾਮਾਂ ਨੂੰ ਉਹਨਾਂ ਨੇ ਬੇਬੁਨਿਆਦ ਵੀ ਦੱਸਿਆ।
ਮੈਂ ਕਿਹਾ ਛੱਡੋ ਜੀ, ਵੜਿੰਗ ਸਾਹਿਬ ਦੇ ਨਾਲ ਤੇ ਨਾ ਬਹਿਣ। ਇਹਨਾਂ ਚੋਂ ਬਹੁਤੇ ਉਹ ਨੇ ਜਿਹੜੇ ਮੈਂ ਐਜ਼ ਅ ਅਬਜ਼ਰਵਰ ਇਹ ਮੈਨੂੰ ਮੈਂ ਇਹਨਾਂ ਨੂੰ ਮਿਲਦਾ ਰਿਹਾ ਪਿਛਲੇ ਢਾਈ ਤਿੰਨ ਮਹੀਨਿਆਂ ਦੇ ਵਿੱਚ, ਆਪਣੇ ਮੂੰਹ ਉਹਦੇ ਮੇਰੇ ਕੋਲ ਸਾਰੇ ਮੰਨ ਕੇ ਗਏ ਨੇ ਵੀ ਮੈਂ ਇੰਨੇ ਲਏ ਆ, ਮੈਂ ਇੰਨੇ ਲਏ ਆ, ਮੈਂ ਇੰਨੇ ਲਏ ਆ। ਜਾਂ ਤੇ ਮੁਨਕਰ ਹੋ ਜਾਣ, ਤੇ ਜੇ ਇਹਨਾਂ ਨੇ ਨਹੀਂ ਲਏ ਤੇ ਫਿਰ ਇਹ ਦੱਸਣ ਇਹਦੀ ਇਹਨਾਂ ਦੀ ਉਹਦੇ ਨਾਲ ਕੀ ਨੇੜਤਾ ਹੈ, ਇਹ ਉਹਨੂੰ ਛੱਡ ਕਿਉਂ ਨਹੀਂ ਰਹੇ? ਤੁਸੀਂ ਉਹ ਸਵਾਲ ਉਹਨਾਂ ਨੂੰ ਇਹ ਪੁੱਛਿਓ ਨਾ ਵੀ ਜੇ ਪੈਸਿਆਂ ਦੀ ਗੱਲ ਜਿਹੜੀ ਵੜਿੰਗ ਸਾਹਿਬ ਨੇ ਜ਼ਿਕਰ ਕੀਤਾ ਹੈ, ਉਹ ਜੇ ਤੁਸੀਂ ਪੈਸੇ ਨਹੀਂ ਲਏ ਤੇ ਤੁਸੀਂ ਛੱਡਦੇ ਕਿਉਂ ਨਹੀਂ ਉਹਨਾਂ ਨੂੰ? ਛੱਡ ਦਿਓ। ਅਸੀਂ ਨਹੀਂ ਕਹਿੰਦੇ ਤੁਸੀਂ ਕਾਂਗਰਸ ਦੇ ਨਾਲ ਆਓ, ਤੁਸੀਂ ਕਿਸੇ ਹੋਰ ਧਿਰ ਦਾ ਹੀ ਸਾਥ ਦੇ ਦਿਓ, ਅੰਮ੍ਰਿਤਪਾਲ ਦੇ ਨਾਲ ਹੀ ਕਿਉਂ, ਬਾਠ ਦੇ ਨਾਲ ਹੀ ਕਿਉਂ? ਇਹ ਵੱਡਾ ਸਵਾਲ। ਸੋ ਸੁਖਬੀਰ ਸਿੰਘ ਬਾਦਲ ਹੋਣ ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਜਿਹੜੀ ਸਰਕਾਰ ਇੰਨੀ ਤਾਕਤਵਰ ਹੋਵੇ, ਇੰਨੀ ਵਾਰ ਤਾਕਤਵਰ ਸਰਕਾਰ ਨੂੰ ਉਮੀਦਵਾਰ ਨਾ ਲੱਭਣ, ਇਸ ਤੋਂ ਵੀ ਮਾੜੀ ਗੱਲ ਕੋਈ ਹੋ ਸਕਦੀ? ਤੁਸੀਂ ਪੂਰੇ ਪੰਜਾਬ ਦੀਆਂ ਜਿਮਨੀ ਚੋਣਾਂ ਚੁੱਕ ਕੇ ਵੇਖ ਲਓ, ਇੱਕ ਵਿਅਕਤੀ ਦੱਸੋ ਇਹਨਾਂ ਨੇ ਆਪਣੇ ਵਲੰਟੀਅਰ ਨੂੰ ਟਿਕਟ ਦਿੱਤੀ ਹੋਵੇ। ਇੱਕ ਵਲੰਟੀਅਰ ਨੂੰ ਟਿਕਟ ਨਹੀਂ ਮੇਰੇ ਖਿਆਲ ਨਾਲ ਦਿੱਤੀ। ਕੋਈ ਸਾਡੇ ਚੋਂ ਲੈ ਗਏ, ਕੋਈ ਅਕਾਲੀ ਦਲ ਚੋਂ ਲੈ ਆਏ, ਕੋਈ ਕਿਸੇ ਹੋਰ ਪਾਰਟੀ ਚੋਂ ਲੈ ਕੇ ਆ ਕੇ ਚੋਣ ਲੜਾਤੀ। ਅਸ
ਕਰਨ ਜੀ, ਉਹਨਾਂ ਦੇ ਵੱਲੋਂ ਇੱਕ ਪ੍ਰਚਾਰ ਇਹ ਵੀ ਹੈ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਕਾਂਗਰਸ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਉਦੋਂ ਇਹਨਾਂ ਧਰਮੀ ਫੌਜੀਆਂ ਨੇ ਬਗਾਵਤ ਕੀਤੀ ਸੀ, ਤਾਂ ਉਹ ਪਰਿਵਾਰ ਦੇ ਵਿੱਚੋਂ ਜਿਹੜੇ ਨੇ ਇਹ ਚੁਰਾਸੀ ਦਾ ਜਿਹੜਾ ਇਹ ਨਹੀਂ ਕਿ ਅਕਾਲੀ ਦਲ ਹੀ, ਬਾਕੀ ਪਾਰਟੀਆਂ ਵੀ ਕਾਂਗਰਸ ਨੂੰ ਜਿਹੜਾ ਘੇਰਦੇ ਨੇ, ਇਹ ਤੇ ਜ਼ਰੂਰ ਥੋੜਾ ਦੱਸਿਓ।
ਬਿਲਕੁਲ ਬਿਲਕੁਲ, ਮੈਂ ਚੁਰਾਸੀ ਦੀ ਗੱਲ ਜ਼ਰੂਰ ਕਰਾਂਗਾ।
ਜੀ
ਉਸ ਸਮੇਂ ਜੋ ਵੀ ਘਟਨਾਕ੍ਰਮ ਹੋਇਆ ਉਹਦੇ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ।
ਜੀ ਜੀ
ਉਸ ਸਮੇਂ ਦੇ ਮੌਜੂਦਾ ਜੋ ਹਾਲਾਤ ਸੀ, ਉਹਨਾਂ ਹਾਲਾਤਾਂ ਨੂੰ ਜੇ ਬਿਲਕੁਲ ਅੰਦਰ ਤੱਕ ਖੰਗਾਲੀਏ ਤੇ ਉਹਦੇ ਵਿੱਚੋਂ ਬਹੁਤ ਕੁਝ ਨਿਕਲਦਾ। ਕਹਿੰਦੇ ਨਾ ਗਰਭ ਦੇ ਭਵਿੱਖ 'ਚ ਕੀ ਹੈ ਇਹ ਨਹੀਂ ਕਿਸੇ ਨੂੰ ਪਤਾ, ਪਰ ਜੋ ਕੱਲ ਇਤਿਹਾਸ ਦੇ ਵਿੱਚ ਪਿਆ ਨਾ ਉਹ ਪੰਨਿਆਂ ਦੇ ਉੱਤੇ ਦਰਜ ਹੈ। ਇਹਨਾਂ ਦੇ ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਬੀਜੇਪੀ ਦੇ, ਉਹਨਾਂ ਨੇ ਉਹਨਾਂ ਦੀ ਇੱਕ ਕਿਤਾਬ ਹੈ, ਉਸ ਕਿਤਾਬ ਦੇ ਵਿੱਚ ਉਹਨਾਂ ਨੇ ਖੁਦ ਜ਼ਿਕਰ ਕੀਤਾ ਹੈ ਕਿ ਅਸੀਂ ਵਿਰੋਧੀ ਧਿਰ ਹੁੰਦਿਆਂ ਹੋਇਆਂ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਉੱਤੇ ਦਬਾਅ ਬਣਾਇਆ ਕਿ ਦਰਬਾਰ ਸਾਹਿਬ ਦੇ ਵਿੱਚੋਂ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਕੱਢਿਆ ਜਾਵੇ, ਉੱਥੇ ਫੌਜ ਭੇਜੀ ਜਾਵੇ ਔਰ ਫੋਰਸਫੁਲੀ ਜਿਹੜਾ ਹੈ ਉੱਥੋਂ ਉਹਨਾਂ ਨੂੰ ਕੱਢਿਆ ਜਾਵੇ। ਇੱਥੋਂ ਤੱਕ ਕਿ ਉਹਨਾਂ ਨੇ ਸੰਸਦ ਦੇ ਬਾਹਰ, ਉਹ ਤਸਵੀਰਾਂ ਵੀ ਨੇ, ਤੁਸੀਂ ਮੀਡੀਆ ਤੁਹਾਡੇ ਸਾਰਿਆਂ ਕੋਲ ਹੈਗੀਆਂ ਨੇ, ਪ੍ਰਦਰਸ਼ਨ ਕਰਦੇ ਵੀ ਨਜ਼ਰ ਆਏ। ਅਟਲ ਬਿਹਾਰੀ ਵਾਜਪਾਈ, ਲਾਲ ਕ੍ਰਿਸ਼ਨ ਅਡਵਾਨੀ ਜਾਂ ਇਹਨਾਂ ਦੇ ਹੋਰ ਜਿੰਨੀ ਸੀਨੀਅਰ ਲੀਡਰਸ਼ਿਪ ਸੀਗੀ, ਇਸੇ ਮਸਲੇ ਨੂੰ ਲੈ ਕੇ ਔਨ ਰਿਕਾਰਡ ਹੈ, ਕਿਉਂਕਿ ਇਸ ਪੱਧਰ ਦੇ ਉੱਤੇ ਕੋਈ ਵੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ ਉਹ ਵਰਬਲ ਨਹੀਂ ਹੁੰਦੀ, ਉਹ ਵਰਬਲ ਨਹੀਂ ਹੁੰਦੀ। ਉਹ ਜ਼ਮਾਨੇ ਅੱਜ ਕੱਲ੍ਹ ਟੈਕਨੋਲੋਜੀ ਦੂਜੀ ਆ ਗਈ ਹੈ, ਉਸ ਸਮੇਂ ਚਿੱਠੀਆਂ ਲਿਖੀਆਂ ਜਾਂਦੀਆਂ ਸਨ। ਕਮਿਊਨੀਕੇਸ਼ਨ ਦਾ ਮੋਡ ਜਿਹੜਾ ਸਾਧਨ ਸੀ ਉਹ ਚਿੱਠੀਆਂ ਲਿਖ, ਉਹ ਚਿੱਠੀਆਂ ਦਾ ਆਦਾਨ ਪ੍ਰਦਾਨ ਵੀ ਹੈ ਕਿਸ ਤਰੀਕੇ ਦੇ ਨਾਲ ਲਿਖੀਆਂ ਜਾਣ। ਔਰ ਸੁਖਬੀਰ ਸਿੰਘ ਬਾਦਲ, ਮੈਂ ਨਾ ਅਕਸਰ ਪਹਿਲਾਂ ਵੀ ਕਹਿਣਾ ਹੁੰਦਾ ਸੀ ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇਸ ਦੁਨੀਆ ਦੇ ਵਿੱਚ ਜੀਂਦੇ ਜਾਗਦੇ ਸੀ, ਮੈਂ ਕਿਹਾ ਜੀ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰਾ ਲਓ ਵੀ ਜਾਂਦਿਆਂ ਜਾਂਦਿਆਂ ਝੂਠ ਨਾ ਬੋਲ ਕੇ ਜਾਇਓ, ਇਹ ਜ਼ਰੂਰ ਦੱਸ ਕੇ ਜਾਇਓ ਕਿ ਉੱਨੀ ਸੌ ਚੁਰਾਸੀ ਦੇ ਦਾ ਅਟੈਕ ਕਰਾਉਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕਿੰਨਾ ਵੱਡਾ ਹੱਥ ਸੀ, ਵੀ ਜਾਂਦਿਆਂ ਜਾਂਦਿਆਂ ਝੂਠ ਨਾ ਬੋਲਿਓ। ਸਾਰੀ ਉਮਰ ਪੰਥ ਦੇ ਨਾਂ ਤੇ ਸਿਆਸਤ ਕੀਤੀ ਹੈ, ਜਾਂਦਿਆਂ ਜਾਂਦਿਆਂ ਤੇ ਸੱਚ ਬੋਲ ਦਿਓ, ਗੁਰੂ ਘਰ 'ਚ ਹੀ ਖਲੋ ਕੇ ਸੱਚ ਬੋਲ ਜਾਓ ਕਿ ਸਾਡੇ ਕੋਲੋਂ ਗਲਤੀ ਹੋਈ ਸੀ। ਹੱਥ ਖੜੇ ਕਰਕੇ ਕੌਣ ਬਾਹਰ ਆਇਆ ਸੀ?
ਉਹ ਕਹਿੰਦੇ ਕੀਤਾ ਤੇ ਕਾਂਗਰਸ ਨੇ ਹੀ ਹੈ।
ਕਰਵਾਇਆ ਕਿੰਨੇ? ਕੌਣ ਮਿਲਣ ਜਾਂਦਾ ਰਿਹਾ ਦਿੱਲੀ? ਪ੍ਰਕਾਸ਼ ਸਿੰਘ ਬਾਦਲ ਨਹੀਂ ਜਾਂਦਾ ਰਿਹਾ? ਵਿਰਸਾ ਸਿੰਘ ਵਲਟੋਹਾ ਹੋਣਾਂ ਨੂੰ ਮੈਂ ਸੁਣ ਰਿਹਾ ਸੀ, ਫੋਟੋ ਵੀ ਹੈ ਇਹਨਾਂ ਦੀ ਜਵਾਨੀ ਵੇਲੇ ਦੀ, ਇਦਾਂ ਹੱਥ ਤਾਂਹ ਨੂੰ ਕਰਕੇ ਬਾਹਰ ਆਉਂਦਿਆਂ ਦੀ ਹੈਗੀ ਹੈ ਨਾ, ਸੋਸ਼ਲ ਮੀਡੀਆ ਤੇ ਹੁਣੇ ਨੈਟ ਤੇ ਸਰਚ ਮਾਰਿਓ ਮਿਲ ਜਾਣੀ ਹੈ। ਇਲਜ਼ਾਮ ਲਾਉਣਾ ਸੌਖਾ ਹੈ। ਉਸ ਸਮੇਂ ਹਰਬੰਸ ਲਾਲ ਖੰਨਾ ਜ਼ਿਲ੍ਹਾ ਪ੍ਰਧਾਨ ਸੀ ਬੀਜੇਪੀ ਦਾ ਅੰਮ੍ਰਿਤਸਰ ਦਾ, ਮਾਡਲ ਤੋੜਿਆ ਸੀ ਉਹਨੇ ਸ੍ਰੀ ਦਰਬਾਰ ਸਾਹਿਬ ਦਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ। ਉਹ ਕਿਹਦਾ ਪ੍ਰਧਾਨ ਸੀ? ਬੀਜੇਪੀ ਦਾ।
ਕਹਿੰਦੇ ਸੀ ਅੰਮ੍ਰਿਤਸਰ ਦੇ ਵਿੱਚ ਖਲੋ ਕੇ ਕਹਿੰਦੇ ਸੀ, ਸਿਗਰਟ ਬੀੜੀ ਪੀਏਂਗੇ ਸ਼ਾਨ ਸੇ ਜੀਏਂਗੇ, ਸਿਗਰਟ ਬੀੜੀ ਪੀਏਂਗੇ। ਫੋਟੋ ਇੱਕ ਵਾਇਰਲ ਹੁੰਦੀ ਹੈ, ਨੈਟ ਤੇ ਲੱਭ ਜਾਣੀ ਹੈ, ਹੱਥ 'ਚ ਬੀੜੀ ਸਿਗਰਟ ਲੈ ਕੇ ਦਰਬਾਰ ਸਾਹਿਬ ਦੇ ਮਾਡਲ ਨੂੰ ਦੀ ਬੇਹੁਰਮਤੀ ਕਰਕੇ ਤੇ ਉਹਦੇ ਉੱਤੇ ਪੈਰ ਰੱਖ ਕੇ ਖਲੋਤਾ ਸੀ ਉਹ, ਜਿਹਦੇ ਕਰਕੇ ਬਾਅਦ ਦੇ ਵਿੱਚ ਉਹਦਾ ਅਸੈਸੀਨੇਸ਼ਨ ਵੀ ਹੋਇਆ ਸੀ। ਕੱਲੀ ਕਾਂਗਰਸ ਤੇ ਇਲਜ਼ਾਮ ਲਾ ਦੇਣਾ। ਫਿਰ ਉਸ ਤੋਂ ਬਾਅਦ ਬੇਅਦਬੀ ਹੋਈ ਬਰਗਾੜੀ ਬਹਿਬਲ ਕਲਾਂ ਏਡੀ ਵੱਡੀ, ਉਹ ਕਿਹਦੇ ਰਾਜ 'ਚ ਹੋਈ? ਉਹਦਾ ਉਹਦਾ ਜਵਾਬ ਕਿਉਂ ਨਹੀਂ ਦਿੰਦਾ ਸੁਖਬੀਰ ਬਾਦਲ? ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ, ਜਿਹੜੀ ਸਾਡੀ ਸੁਪਰੀਮ ਅਦਾਲਤ ਹੈ ਸਿੱਖਾਂ ਦੀ, ਉਸ ਫਸੀਲ ਦੇ ਸਾਹਮਣੇ ਖੜਾ ਹੋ ਕੇ ਹਰ ਗੱਲ ਨੂੰ ਮੰਨਣ ਤੋਂ ਬਾਅਦ ਫਿਰ ਜਾ ਕੇ ਦਸਾਂ ਦਿਨਾਂ ਬਾਅਦ ਉੱਥੇ ਮੁੱਕਰ ਗਿਆ। ਇਸ ਤੋਂ ਬਗੈਰਤ ਆਦਮੀ ਵੀ ਕੋਈ ਕੋਈ ਬੇਗੈਰਤ ਆਦਮੀ ਵੀ ਕੋਈ ਹੈ? ਹੈ ਕੋਈ ਇਹਦਾ ਯਕੀਨ ਸੁਖਬੀਰ ਬਾਦਲ ਦਾ? ਇੱਥੇ ਕੁਛ ਕਹੇਗਾ, ਉੱਥੇ ਕੁਛ ਕਹੇਗਾ। ਕਾਂਗਰਸ ਚੋਣ ਜਿੱਤ ਰਹੀ ਹੈ, ਚੋਣ ਜਿੱਤ ਦੇ ਡਰੋਂ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਉਲਝਾਇਆ ਜਾਵੇ, ਗੁੰਮਰਾਹ ਕੀਤਾ ਜਾਵੇ, ਇਹ ਕੰਮ ਕਰ ਰਹੀ ਹੈ। ਹੁਣ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ ਜਾਂ ਉਹ ਪੰਥਕ ਧਿਰ ਨੇ। ਹਾਂ ਚਲੋ, ਜੇ ਸੁਖਬੀਰ ਬਾਦਲ ਪੰਥਕ ਆਪਣੇ ਆਪ ਨੂੰ ਪੰਥਕ ਜਮਾਤ ਦੀ ਨੁਮਾਇੰਦਗੀ ਕਰਦੇ ਨੇ, ਤੇ ਸੁਖਬੀਰ ਬਾਦਲ ਸਾਹਿਬ ਫਿਰ ਜਿਹੜੇ ਆ ਵਾਰਸ ਪੰਜਾਬ ਦੇ ਜਾਂ ਜਿੰਨੀਆਂ ਜਥੇਬੰਦੀਆਂ ਇਕੱਠੀਆਂ ਚੋਣ ਲੜ ਰਹੀਆਂ ਨੇ, ਉਹਨਾਂ ਦੇ ਵਿਰੁੱਧ ਆਪਣਾ ਕੈਂਡੀਡੇਟ ਕਿਉਂ ਲੜਾ ਰਹੇ ਨੇ? ਕੀ ਸਾਬਤ ਕਰਨਾ ਚਾਹੁੰਦੇ ਨੇ? ਇਕੱਠੇ ਹੋ ਕੇ ਲੜਨ। ਜੇ ਪੰਥਕ ਜੇ ਜੇ ਆਪਾਂ ਪੰਥਕ ਜਮਾਤ ਦੀ ਨੁਮਾਇੰਦਗੀ ਕਰਦੇ ਆ, ਤਾਂ ਫਿਰ ਜੇ ਆਪਾਂ ਪੰਥ ਦੀ ਗੱਲ ਕਰਨੀ ਹੈ ਤਾਂ ਫਿਰ ਇਕੱਠੇ ਹੋ ਕੇ ਇਹ ਚੋਣ ਲੜਦੇ। ਜੇ ਵਾਕਿਆ ਪੰਥ ਦੀ ਗੱਲ ਕਰਨੀ ਸੀ, ਤੁਸੀਂ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਲਈ, ਆਪਣੀ ਸਿਆਸਤ ਸਾਧਣ ਦੇ ਲਈ ਤੁਸੀਂ ਆਪਣਾ ਉਮੀਦਵਾਰ ਵੀ ਲੜਾ ਰਹੇ ਹੋ। ਅੱਜ ਚਾਲੀਆਂ ਸਾਲਾਂ ਬਾਅਦ ਤੁਹਾਨੂੰ ਯਾਦ ਆ ਗਿਆ ਕਿ ਧਰਮੀ ਫੌਜੀ ਦੇ ਦਾ ਪਰਿਵਾਰ ਹੈ। ਪਹਿਲਾਂ ਕਿਉਂ ਨਹੀਂ ਚੇਤਾ ਆਇਆ? ਪਹਿਲਾਂ ਹਰਮੀਤ ਸਿੰਘ ਨੂੰ ਲੜਾਉਂਦੇ ਰਹੇ। ਧਰਮੀ ਫੌਜੀ ਦਾ ਪਰਿਵਾਰ ਸੀ, ਉਹ ਬੀਬੀ ਮਜੀਠੇ ਤੋਂ ਸੀ, ਬਿਕਰਮ ਮਜੀਠੀਏ ਦੀ ਟਿਕਟ ਕੱਟ ਕੇ ਉਹਨੂੰ ਮਜੀਠਿਓਂ ਟਿਕਟ ਲੜਾਉਂਦੇ ਨਾ, ਐਤਕੀ ਲੜਾ ਦਿੰਦੇ। ਜਦੋਂ ਆਪਣੇ ਪਰਿਵਾਰ ਦੀ ਬਿਕਰਮ ਮਜੀਠੀਆ ਦੀ ਧਰਮ ਪਤਨੀ ਨੂੰ ਚੋਣ ਲੜਾਈ, ਉਦੋਂ ਲੜਾਉਂਦੇ ਉਸ ਬੀਬੀ ਨੂੰ, ਧਰਮੀ ਫੌਜੀ ਨੂੰ, ਉਦੋਂ ਕਿਉਂ ਨਹੀਂ ਲੜਾਈ? ਅੱਜ ਕਿਉਂ ਚੇਤੇ ਆਇਆ ਚਾਲੀਆਂ ਸਾਲਾਂ ਬਾਅਦ? ਨਾਲੇ ਮੰਨ ਲਓ ਉਹਨਾਂ ਦਾ ਸੰਘਰਸ਼ ਸੀ ਮਾਤਾ ਦਾ, ਚਾਲੀਆਂ ਸਾਲਾਂ 'ਚ ਕਿਸੇ ਨੇ ਵੇਖਿਆ ਨਹੀਂ ਉਹਦਾ ਸੰਘਰਸ਼। ਤੁਸੀਂ ਨੋ ਚੋਣ ਨਾ ਲੜਾਉਂਦੇ, ਕੋਈ ਮਾਨ ਸਨਮਾਨ ਤੇ ਕਰਦੇ ਉਹਦੇ ਕੀ ਕੀ ਮਾਨ ਸਨਮਾਨ ਕੀਤਾ? ਮੈਂ ਤੇ ਉਹ ਬੀਬੀ ਜੀ ਨੂੰ ਵੀ ਸਵਾਲ ਪੁੱਛਣਾ ਚਾਹੁੰਦਾ ਕਿ ਇਹਨਾਂ ਨੂੰ ਇੱਕ ਵਾਰੀ ਪੁੱਛ ਤੇ ਲਓ ਕਿ ਚਾਲੀਆਂ ਸਾਲਾਂ ਬਾਅਦ ਅੱਜ ਮੇਰੀ ਯਾਦ ਕਿਉਂ ਆਈ? ਆਪਾਂ ਨੂੰ ਕਿਸੇ ਦੇ ਕਹਿੰਦੇ ਨਾ ਜਾਲ 'ਚ ਫਸ ਜਾਣਾ, ਇਹ ਜਾਲ 'ਚ ਫਸਾਇਆ ਗਿਆ। ਤੁਸੀਂ ਇੱਥੋਂ ਇੱਕ ਐਮਪੀ ਚੁਣੇ ਅੰਮ੍ਰਿਤਪਾਲ ਸਿੰਘ, ਠੀਕ ਹੈ, ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਚੁਣ ਲਿਆ, ਸਾਨੂੰ ਇਹਦੇ ਤੇ ਕੋਈ
ਚਰਨਜੀਤ ਸਿੰਘ ਚੰਨੀ ਨੇ ਤਾਂ ਉੱਥੇ ਵੀ ਆਵਾਜ਼ ਚੁੱਕੀ, ਮੁੱਖ ਮੰਤਰੀ ਸੀ ਜਿਹੜੇ ਸਾਬਕਾ ਪੰਜਾਬ ਦੇ, ਉਹਨਾਂ ਨੇ ਤਾਂ ਉੱਥੇ ਵੀ ਆਵਾਜ਼ ਚੁੱਕੀ ਕਿ ਲੋਕਾਂ ਦਾ ਨੁਮਾਇੰਦਾ ਬਾਹਰ ਵੀ ਹੋਣਾ
ਮੈਂ ਮੈਂ ਜੀ ਆਉਣਾ ਚਾਹੀਦਾ ਹੈ। ਵੇਖੋ, ਜਿਹੜਾ ਲੋਕਤਾਂਤਰਿਕ ਪ੍ਰਕਿਰਿਆ ਨੂੰ ਫੋਲੋ ਕਰਦੇ ਹੋਏ ਸੰਵਿਧਾਨਿਕ ਤੌਰ ਦੇ ਉੱਤੇ ਚੋਣ ਲੜ ਕੇ ਜਿੱਤ ਕੇ ਆ ਗਿਆ, ਉਹਦਾ ਸੰਵਿਧਾਨਿਕ ਅਧਿਕਾਰ ਹੈ, ਉਹਦਾ ਹੱਕ ਹੈ।
ਜੀ।
ਤੁਸੀਂ ਉਹਦਾ ਹੱਕ ਕਿਉਂ ਮਾਰ ਰਹੇ ਹੋ? ਆਉਣ ਦਿਓ ਉਹਨੂੰ, ਆਪਣੀ ਗੱਲ ਰੱਖਣ ਦਿਓ।
ਅਸੀਂ ਵੀ ਇਸ ਚੀਜ਼ ਦਾ ਸਮਰਥਨ ਕਰਦੇ ਹਾਂ। ਸਾਡੀ ਤੇ ਕਾਂਗਰਸ ਪਾਰਟੀ ਨੇ ਤੇ ਅੰਮ੍ਰਿਤਪਾਲ ਸਿੰਘ ਹੋਣਾ ਦਾ ਉਦੋਂ ਵੀ ਸਮਰਥਨ ਕੀਤਾ ਸੀ ਜਦੋਂ ਪੰਜਾਬ ਦੇ ਨੌਜਵਾਨਾਂ ਨੂੰ ਕਹਿੰਦੇ ਸੀ ਮੈਂ ਨਸ਼ੇ ਤੋਂ ਛੁਡਾ ਹਟਾ ਰਿਹਾ ਤੇ ਅੰਮ੍ਰਿਤ ਛਕਾ ਰਿਹਾ। ਅਸੀਂ ਉਦੋਂ ਵੀ ਗੱਲ ਕਹੀ ਸੀ ਕਿ ਜੇਕਰ ਇਹ ਕਰ ਰਹੇ ਨੇ ਤੇ ਇੱਕ ਚੰਗਾ ਫੈਸਲਾ ਹੈ, ਅਸੀਂ ਇਹਨਾਂ ਦਾ ਇਸ ਗੱਲ ਦੇ ਉੱਤੇ ਇਹਨਾਂ ਦਾ ਸਮਰਥਨ ਕਰਦੇ ਹਾਂ। ਪਰ ਜੇ ਕੋਈ ਕਵੇ ਕਿ ਮੈਂ ਲੋਕਤੰਤਰ ਲਈ ਖਤਰਾ ਬਣੂੰਗਾ, ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਸੰਵਿਧਾਨ ਦੇ ਵਿਰੋਧ ਹਾਂ, ਫਿਰ ਅਸੀਂ ਉਹਦਾ ਵਿਰੋਧ ਕਾਂਗਰਸ ਪਾਰਟੀ ਜ਼ਰੂਰ ਕਰੇਗੀ। ਔਰ ਦੂਜੀ ਗੱਲ, ਹਮੇਸ਼ਾ ਕਾਂਗਰਸ ਪਾਰਟੀ ਨੇ ਸੰਵਿਧਾਨ ਤੇ ਲੋਕਤੰਤਰ ਦੀ ਲੜਾਈ ਲੜੀ ਹੈ, ਅਸੀਂ ਲੜਦੇ ਰਹਾਂਗੇ। ਇਹ ਦੋਹਰੇ ਮਾਪਦੰਡ ਨੇ। ਪਹਿਲਾਂ ਸਿਮਰਨਜੀਤ ਸਿੰਘ ਮਾਨ ਲੋਕਾਂ ਨੂੰ ਇਸੇ ਤਰੀਕੇ ਦੇ ਨਾਲ ਅੱਜ ਤੱਕ ਗੁੰਮਰਾਹ ਕਰਦੇ ਆਏ ਨੇ, ਮੂਰਖ ਬਣਾਉਂਦੇ ਆਏ ਨੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਉਸੇ ਹੀ ਸੰਵਿਧਾਨ ਦੇ ਤਹਿਤ ਸਹੁੰਆਂ ਚੁੱਕ ਕੇ ਤੇ ਮੈਂਬਰ ਆਫ ਪਾਰਲੀਮੈਂਟ ਬਣਦੇ ਰਹੇ ਨੇ ਤੇ ਮੈਂਬਰ ਆਫ ਪਾਰਲੀਮੈਂਟ ਰਹੇ ਨੇ, ਔਰ ਉਸੇ ਸੰਵਿਧਾਨ ਨੂੰ ਚੈਲੰਜ ਵੀ ਕਰਦੇ ਨੇ, ਲੋਕਾਂ 'ਚ ਆ ਕੇ ਚੈਲੰਜ ਕਰਦੇ ਨੇ, ਉੱਥੇ ਜਾ ਕੇ ਉਸੇ ਸੰਵਿਧਾਨ ਦੀ ਸਹੁੰ ਖਾਂਦੇ ਨੇ। ਇਹ ਦੋਹਰੇ ਮਾਪਦੰਡ ਨੇ। ਇਹਨਾਂ ਦੋਹਰੇ ਮਾਪਦੰਡਾਂ ਤੋਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਵੀ ਅਗਾਹ ਰਹਿਣਾ।
ਕਰਨਵੀਰ ਸਿੰਘ ਬੁਰਜ ਨੂੰ ਵੋਟ ਪਾਉਣੀ ਕਿਉਂ ਜ਼ਰੂਰੀ ਹੈ? ਕਾਂਗਰਸ ਪਾਰਟੀ ਇਸ ਚੀਜ਼ ਦਾ ਪ੍ਰਚਾਰ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਇਸ ਚੀਜ਼ ਦਾ ਪ੍ਰਚਾਰ ਕਰ ਰਹੀ ਹੈ ਕਿ ਸਾਲ ਰਹਿ ਗਿਆ ਇੱਕ, ਸਤਾਈ ਆ ਜਾਣੀ ਹੈ, ਉਸ ਤੋਂ ਪਹਿਲਾਂ ਤੁਸੀਂ ਹਰਮੀਤ ਸਿੰਘ ਸੰਧੂ ਕੋਲ ਕੰਮ ਲੈ ਲਓ, ਸਾਡੇ ਕੋਲ ਕੰਮ ਲੈ ਲਓ, ਇਹਨਾਂ ਬਾਕੀਆਂ ਨੂੰ ਕਿਸੇ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ।
ਮਤਲਬ ਇਹ ਤੇ ਲੋਕਾਂ ਨੂੰ ਹੁਣ ਲਾਲਚ ਦਿੱਤਾ ਜਾ ਰਿਹਾ। ਮਤਲਬ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਵਿੱਚ ਇਹਦਾ ਮਤਲਬ ਤੁਹਾਡੇ ਕੋਲ ਕੱਖ ਕੀਤਾ ਹੀ ਨਹੀਂ ਗਿਆ ਇੱਥੇ, ਨਾ ਤੇ ਸਰਕਾਰ ਕੋਲੋਂ ਨਾ ਹਲਕੇ ਦੇ ਵਿਧਾਇਕ ਕੋਲੋਂ, ਤੇ ਇਸ ਕਰਕੇ ਹੁਣ ਤੁਸੀਂ ਬਾਹਰੋਂ ਲਿਆ ਕੇ ਤੇ ਹਰਮੀਤ ਸੰਧੂ ਨੂੰ ਕਹਿੰਦੇ ਹੋ ਵੀ ਇਹਦੇ ਕੋਲ ਕੰਮ ਲੈ ਲਓ। ਮਤਲਬ ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਨਾ ਇਨਡਾਇਰੈਕਟਲੀ। ਮਤਲਬ ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ ਵੀ ਵੋਟ ਖਰੀਦਣ ਦਾ ਇਨਡਾਇਰੈਕਟ ਤਰੀਕਾ ਨਾ ਹੈ ਵੀ ਸਾਡੇ ਤੋਂ ਕੰਮ ਲੈ ਲਓ। ਕਿਉਂ ਪਹਿਲਾਂ ਕੰਮ ਨਹੀਂ ਜ਼ਿਆਦਾ, ਮਤਲਬ ਵੀ ਸਰਕਾਰ ਫੇਲੀਅਰ ਹੈ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਵੀ ਪਿੰਡਾਂ ਦੀਆਂ ਸੱਥਾਂ ਤੋਂ ਚੱਲੇਗੀ ਸਰਕਾਰ।
ਕਸ਼ਮੀਰ ਸਿੰਘ ਸੋਹਲ ਕਹਿੰਦੇ ਬਿਮਾਰ ਰਹਿੰਦੇ ਸੀ, ਇਸ ਕਰਕੇ ਵਿਕਾਸ ਨਹੀਂ ਕਰ ਪਾਏ।
ਬਿਮਾਰ ਰਹਿੰਦੇ ਸੀ, ਫਿਰ ਸਾਨੂੰ ਉਦੋਂ ਨਹੀਂ ਇਹ ਫੈਸਲਾ ਲੈਣਾ ਚਾਹੀਦਾ ਸੀਗਾ, ਉਦੋਂ ਨਹੀਂ ਇੱਥੇ ਉਹਨਾਂ ਨੂੰ ਕੋਈ ਨੁਮਾਇੰਦਾ ਲਾਉਣਾ ਚਾਹੀਦਾ ਸੀਗਾ ਵੀ ਇਹ ਕੰਮ ਜਿਹੜੇ ਆ ਉਹ ਰੁਕਣੇ ਨਹੀਂ ਚਾਹੀਦੇ, ਜਾਂ ਕੰਮ ਤੇ ਐਡਮਿਨਿਸਟ੍ਰੇਸ਼ਨ ਨੇ ਕਰਨੇ ਨੇ। ਡਿਸਟ੍ਰਿਕਟ ਦਾ ਹੈੱਡਕੁਆਟਰ ਹੈ, ਡੀਸੀ ਇੱਥੇ ਬਹਿੰਦਾ, ਐਸਐਸਪੀ ਇੱਥੇ ਬਹਿੰਦਾ, ਡੀਡੀਪੀਓ ਇੱਥੇ ਬਹਿੰਦਾ, ਸਾਰੇ ਡਿਪਾਰਟਮੈਂਟਾਂ ਦੇ ਹੈੱਡ ਇੱਥੇ ਬਹਿੰਦੇ ਨੇ। ਇਹਦਾ ਮਤਲਬ ਵੀ ਫੇਲੀਅਰ ਕਿਹਦਾ? ਸਰਕਾਰ ਦਾ। ਵੋਟ ਸਾਨੂੰ ਕਿਉਂ ਪਾਉਣ? ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਉਣੀ ਹੈ ਤੇ ਕਾਂਗਰਸ ਲਿਆਉਣੀ ਪੈਣੀ ਹੈ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਦੁਬਾਰਾ ਜੇ ਬਹਾਲ ਕਰਨੀ ਹੈ ਤੇ ਕਾਂਗਰਸ ਲਿਆਉਣੀ ਪੈਣੀ ਹੈ। ਪੰਜਾਬ ਨੂੰ ਸੁਰੱਖਿਅਤ ਹੱਥਾਂ ਦੇ ਵਿੱਚ ਜੇਕਰ ਦੇਣਾ ਹੈ ਤੇ ਕਾਂਗਰਸ ਲਿਆਉਣੀ ਪੈਣੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਬਾਈ ਚ ਕੀਤੀ ਅਸੀਂ ਗਲਤੀ ਹੈ, ਜਿਹੜੀ ਜੇ ਉਸ ਗਲਤੀ ਦਾ ਅਸੀਂ ਸੁਧਾਰ ਕਰਨਾ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਲਿਆਉਣੀ ਪੈਣੀ ਹੈ। ਇਸ ਕਰਕੇ ਕਾਂਗਰਸ ਨੂੰ ਵੋਟ ਪਾਉਣਾ ਬਹੁਤ ਜ਼ਰੂਰੀ ਹੈ। ਔਰ ਇਸ ਵਿਅਕਤੀ ਦੇ ਉੱਤੇ, ਕਰਨਵੀਰ ਸਿੰਘ ਬੁਰਜ ਦੇ ਉੱਤੇ ਨਿੱਜੀ ਰੂਪ ਦੇ ਵਿੱਚ ਇੱਕ ਵੀ ਅਗਰ ਕੋਈ ਦਾਗ, ਕੋਈ ਇਲਜ਼ਾਮ, ਕੋਈ ਐਲੀਗੇਸ਼ਨ ਲੱਗਦਾ ਹੈ ਤੇ ਤੁਸੀਂ ਇਹਨੂੰ ਵੋਟ ਨਾ ਪਾਇਓ। ਪਰ ਜੇਕਰ ਤੁਸੀਂ ਕਾਂਗਰਸ ਨੂੰ ਵੇਖਦੇ ਹੋ, ਇਹਦੀ ਇਹਦੀ ਛਵੀ ਨੂੰ ਵੇਖਦੇ ਹੋ, ਇਹਦੇ ਪੜਦਾਦਾ ਜੀ ਤੋਂ ਲੈ ਕੇ ਇਹਦਾ ਪਿਛੋਕੜ ਵੇਖਦੇ ਹੋ, ਤੇ ਫਿਰ ਕਾਂਗਰਸ ਨੂੰ ਵੋਟ ਪਾ ਕੇ ਇੱਥੋਂ ਇੱਥੋਂ ਅਸੀਂ ਗੈਂਗਸਟਰਾਂ ਨੂੰ ਖਤਮ ਕਰਨ ਦੇ ਲਈ, ਲੋਕਾਂ ਨੂੰ ਅਹ, ਮਹਿਫੂਜ਼ ਮਹਿਸੂਸ ਕਰਾਉਣ ਦੇ ਲਈ, ਲੋਕਾਂ ਨੂੰ ਆਪਣੇ ਕਾਰੋਬਾਰਾਂ ਤੇ ਜਾਣ ਲੱਗਿਆ ਡਰ ਨਾ ਲੱਗੇ ਉਹਦੇ ਲਈ, ਆਪਣੇ ਬੱਚਿਆਂ ਬੱਚਿਆਂ ਦੇ ਚੰਗਾ ਭਵਿੱਖ ਜਿਹੜਾ ਹੈ, ਉਹਦੇ ਲਈ ਵੋਟ ਪਾਉਣਾ। ਇਸ ਕਰਕੇ ਕਾਂਗਰਸ ਨੂੰ ਔਰ ਕਰਨਵੀਰ ਨੂੰ ਵੋਟ ਪਾਉਣੀ ਜ਼ਰੂਰੀ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਬਹੁਤ ਬਹੁਤ ਅ, ਸਮਾਂ ਦੇਣ ਲਈ।
ਤੁਹਾਡਾ ਵੀ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਇਹ ਸਾਨੂੰ ਮੁੱਖ ਬੁਲਾਰੇ ਕਾਂਗਰਸ ਪਾਰਟੀ ਦੇ ਜਿਹੜੇ ਕਿ ਅ, ਜਸਕਰਨ ਸਿੰਘ ਜੀ ਕਾਹਲੋਂ, ਜਿਹੜੇ ਕਿ ਸਾਡੇ ਨਾਲ ਬਣੇ ਸੀ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।